ਸਨਮਾਨਿਤ ਸਾਥੀਓ, ਜੈ ਭੀਮ, ਜੈ ਭਾਰਤ, ਜੈ ਸੰਵਿਧਾਨ, ਜੈ ਸਮਾਜਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਵਾਲਮੀਕੀ, ਹਰ ਹਰ ਵਾਲਮੀਕੀ। ਸਨਮਾਨਿਤ ਸਾਥੀਓ, ਆਓ ਸਮਾਜਿਕ ਮੁੱਦਿਆਂ ਤੇ ਕਰਦੇ ਹਾਂ ਕੁਝ ਵਿਚਾਰਾਂ। ਪਿਛਲੇ ਦਿਨੀਂ ਡਾਕਟਰ ਕੇ.ਐਸ. ਖੁੰਡਾ ਜੀ ਦੀ ਅਗਵਾਈ ਹੇਠ HASHIA LOK DAL ਵੱਲੋਂ ਇੱਕ ਮੀਟਿੰਗ ਬੁਲਾਈ ਗਈ, ਜਿਸ ਵਿੱਚ ਸਮਾਜਿਕ ਮੁੱਦਿਆਂ ਨੂੰ ਲੈ ਕੇ ਕੁਝ ਵਿਚਾਰਾਂ ਦੇ ਕੁਝ ਅਹਿਮ ਫੈਸਲੇ ਲਏ ਗਏ। ਝੁਰੜੇ ਚਿਹਰਿਆਂ ਤੇ ਨਿੱਤ ਕਲੀ ਕਰਕੇ ਭੁੱਖ ਢਿੱਡਾਂ ਦੀ ਨਹੀਂ ਲੁਕਾ ਸਕਦੇ। ਜੇਕਰ ਹੱਕਾਂ ਦੀਆਂ ਲੱਤਾਂ ਕੰਬਦੀਆਂ ਨੇ, ਭਾਰ ਫਰਜ਼ਾਂ ਦਾ ਕਿਵੇਂ ਹਾਂ ਢੁਹਾ ਸਕਦੇ। ਬਿਨਾਂ ਬਾਲਣੋਂ ਢਿੱਡਾਂ ਦੀ ਭੱਠ ਅੰਦਰ ਨਹੀਂ ਗਾਡਰ ਅਨੁਸ਼ਾਸਨ ਦੀ ਢਲ ਸਕਦੀ। ਗੱਡੀ ਦਿੱਲੀ ਦੀ ਪਿੰਡਾਂ ਦੇ ਪਹੀਏ ਅੰਦਰ ਬਿਨਾਂ ਰੋਟੀ ਦੇ ਪਹੀਏ ਨਾ ਚੱਲ ਸਕਦੀ। ਸਤਿਕਾਰਯੋਗ ਸਾਥੀਓ, ਜਿਹੜੇ ਸਾਡੇ ਪੰਜਾਬ ਦੇ ਬਾਰਡਰ ਬੈਲਟ ਤੇ ਪਿੰਡ ਨੇ, ਜਿਨ੍ਹਾਂ ਵਿੱਚ ਗਰੀਬ ਸਮਾਜ ਦੇ ਬੱਚਿਆਂ ਦੀ ਪੜ੍ਹਾਈ ਹੁੰਦੀ ਹੈ, ਭਾਵੇਂ ਕਿ ਪੰਜਾਬ ਸਰਕਾਰ ਵੱਲੋਂ ਕਿਹਾ ਗਿਆ ਹੈ ਕਿ ਅਸੀਂ ਹਰ ਪੰਜਾਬ ਦੇ ਪਿੰਡ-ਪਿੰਡ ਵਿੱਚ ਸਮਾਰਟ ਸਕੂਲ ਬਣਾ ਦਿੱਤੇ ਹੈ, ਪਰ ਜ਼ਮੀਨੀ ਪੱਧਰ ਤੋਂ ਆਈਆਂ ਹੋਈਆਂ ਰਿਪੋਰਟਾਂ ਦੇ ਮੁਤਾਬਕ ਕਈਆਂ ਪਿੰਡਾਂ ਵਿੱਚ ਇੱਕ ਸਕੂਲ ਦੇ ਵਿੱਚ ਪੂਰੇ 60 ਤੋਂ 70 ਬੱਚਿਆਂ ਦੀਆਂ ਅਲੱਗ-ਅਲੱਗ ਕਲਾਸਾਂ ਨੂੰ ਪੜ੍ਹਾਉਣ ਵਾਸਤੇ ਸਿਰਫ ਇੱਕ ਹੀ ਟੀਚਰ ਹੈ। ਸੋ ਇਸ ਦੇ ਬਾਰੇ ਪੰਜਾਬ ਸਰਕਾਰ ਦਾ ਧਿਆਨ ਇਸ ਪਾਸੇ ਵੱਲ ਲਿਜਾਣਾ ਸਾਡਾ ਸਾਰਿਆਂ ਦਾ ਫਰਜ਼ ਹੈ। ਦੂਸਰਾ, ਕੇਂਦਰ ਸਰਕਾਰ ਵੱਲੋਂ ਇੱਕ ਵਿਅਕਤੀ ਨੂੰ ਘੱਟ ਤੋਂ ਘੱਟ 100 ਦਿਨ ਦਾ ਰੁਜ਼ਗਾਰ ਦੇਣ ਦਾ ਜਿਹੜਾ ਉਪਰਾਲਾ ਹੈ, ਬੜਾ ਸ਼ਲਾਘਾਯੋਗ ਹੈ, ਪਰ ਪੰਜਾਬ ਦੇ ਕਈ ਪਿੰਡਾਂ ਵਿੱਚ ਨਰੇਗਾ ਸਕੀਮ ਨੂੰ ਠੱਪ ਕੀਤਾ ਹੋਇਆ ਤੇ ਉੱਥੋਂ ਦੇ ਧਨਾਢ ਲੋਕਾਂ ਵੱਲੋਂ ਨਰੇਗਾ ਸਕੀਮ ਨੂੰ ਮਨਮਰਜ਼ੀ ਨਾਲ ਚਲਾਇਆ ਜਾਂਦਾ ਹੈ, ਜਿਸ ਦਾ ਪ੍ਰਭਾਵ ਗਰੀਬ ਪਰਿਵਾਰ ਦੇ ਮਜ਼ਦੂਰ ਲੋਕਾਂ ਤੇ ਪੈਂਦਾ ਹੈ ਤੇ ਉਹਨਾਂ ਦੇ ਘਰਾਂ ਵਿੱਚ ਚੁੱਲ੍ਹਾ ਚੌਂਕਾ ਨਾ ਦੇ ਬਰਾਬਰ ਹੋ ਜਾਂਦਾ ਹੈ। ਸੋ ਕਈ ਪਿੰਡਾਂ ਦੇ ਜਿਹੜੇ ਨਰੇਗਾ ਸਕੀਮ ਚੱਲ ਰਹੇ ਨੇ, ਉਹਨਾਂ ਦੇ ਉੱਤੇ ਜਿਹੜੇ ਮੇਟ ਲਗਾਏ ਗਏ ਨੇ, ਉਹ ਅਲੱਗ ਸ਼੍ਰੇਣੀ ਦੇ, ਅਲੱਗ ਕਮਿਊਨਿਟੀ ਦੇ ਬੰਦੇ ਹੋਣ ਕਰਕੇ ਗਰੀਬ ਪਰਿਵਾਰਾਂ ਦੀਆਂ ਬਜ਼ੁਰਗ ਔਰਤਾਂ, ਜਵਾਨ ਔਰਤਾਂ ਤੇ ਬੰਦਿਆਂ ਦੇ ਉੱਤੇ ਜਿਹੜੇ ਉਹ ਕੰਟਰੋਲ ਕਰਦੇ ਨੇ, ਉਹਨਾਂ ਦਾ ਜਿਹੜਾ ਉਹਨਾਂ ਦੇ ਪ੍ਰਤੀ ਬੜਾ ਭੱਦਾ ਤੇ ਦੁਰਵਿਵਹਾਰ ਹੈ। ਬੋਲਚਾਲ ਦਾ ਜਿਹੜਾ ਤਰੀਕਾ ਹੈ, ਉਹ ਸ਼ਿਸ਼ਟਾਚਾਰ ਬਹੁਤ ਜ਼ਿਆਦਾ ਪੂਅਰ ਤੇ ਘਟੀਆ ਸ਼ਖਸੀਅਤ ਨੂੰ ਸ਼ੋਅ ਕਰਦਾ ਹੈ। ਸੋ ਇਹ ਵੀ ਜ਼ਮੀਨੀ ਪੱਧਰ ਤੋਂ ਰਿਪੋਰਟ ਆਈ ਹੈ। ਸੋ ਅਸੀਂ ਚਾਹੁੰਦੇ ਹਾਂ ਕਿ ਜਿਹੜੇ ਨਰੇਗਾ ਸਕੀਮ ਵਿੱਚ ਗਰੀਬ ਮਜ਼ਦੂਰ ਪਰਿਵਾਰਾਂ ਦੀਆਂ ਔਰਤਾਂ, ਬੱਚੇ ਤੇ ਉਹਨਾਂ ਦੇ ਬਜ਼ੁਰਗ ਜਵਾਨ ਕੰਮ ਕਰਦੇ ਨੇ, ਇਹਨਾਂ ਦੇ ਵਿੱਚੋਂ ਹੀ ਕੋਈ ਸੂਝਵਾਨ, ਥੋੜ੍ਹਾ ਪੜ੍ਹਿਆ ਲਿਖਿਆ ਬੰਦਾ ਜੋ ਇਹਨਾਂ ਦਾ ਹਿਸਾਬ ਕਿਤਾਬ ਰੱਖ ਕੇ ਪ੍ਰਸ਼ਾਸਨ ਨੂੰ ਭੇਜ ਸਕੇ।
ਇਹਦੇ ਵਿੱਚੋਂ ਹੀ ਉਸ ਨੂੰ ਮੇਟ ਲਗਾਉਣਾ ਚਾਹੀਦਾ ਹੈ। ਦੂਸਰੀ ਸ਼੍ਰੇਣੀ ਦਾ ਬੰਦਾ ਇਹਨਾਂ ਉੱਤੇ ਮੇਟ ਨਾ ਲਗਾਇਆ ਜਾਵੇ। ਸੋ ਸਾਡੀ ਇਹ ਕੇਂਦਰ ਸਰਕਾਰ ਨੂੰ, ਪੰਜਾਬ ਸਰਕਾਰ ਨੂੰ ਇਹ ਬੇਨਤੀ ਹੈ ਤੇ ਪ੍ਰਸ਼ਾਸਨ ਨੂੰ ਵੀ ਇਹ ਬੇਨਤੀ ਹੈ ਕਿ ਉਹ ਇਹਨਾਂ ਗੱਲਾਂ ਵੱਲ ਧਿਆਨ ਦੇਵੇ ਤੇ ਤਾਂ ਕਿ ਗਰੀਬ ਲੋਕਾਂ ਦਾ ਜਿਹੜਾ ਸ਼ੋਸ਼ਣ ਹੈ, ਉਸ ਉੱਤੇ ਪ੍ਰਤੀਬੰਧ ਲੱਗ ਸਕੇ। ਸੋ ਇੰਨੀਆਂ ਬੇਨਤੀਆਂ ਪ੍ਰਵਾਨ। ਮੈਂ ਆਸ ਕਰਦਾ ਵਾਂ ਕਿ ਤੁਸੀਂ ਸਾਰੇ ਇਸ ਵੀਡੀਓ ਨੂੰ ਵੇਖ ਕੇ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਕੇ ਆਪਣੇ ਕਮੈਂਟ ਦਿਓਗੇ ਤੇ ਗਰੀਬ, ਮਜ਼ਦੂਰ, ਬੇਸਹਾਰਾ ਲੋਕਾਂ ਦੇ ਪੈਸੇ ਖਾਣ ਵਾਲਿਆਂ ਲੋਕਾਂ ਦਾ ਬਹਿਸ਼ਕਾਰ ਕਰੋਗੇ। ਭਾਵੇਂ ਫਿਰ ਉਹ ਕਿਸੇ ਵੀ ਕਮਿਊਨਿਟੀ ਦਾ ਬੰਦਾ ਹੋਵੇ, ਜੇ ਉਹ ਗਰੀਬਾਂ ਦਾ ਪੈਸਾ ਖਾ ਰਿਹਾ ਏ ਤੇ ਫਿਰ ਉਹ ਭਾਵੇਂ ਕਿਸੇ ਚਰਚ ਵਿੱਚ ਜਾ ਰਿਹਾ ਹੋਵੇ, ਕਿਸੇ ਮੰਦਰ ਵਿੱਚ ਜਾ ਰਿਹਾ ਹੋਵੇ, ਕਿਸੇ ਗੁਰਦੁਆਰੇ ਵਿੱਚ ਜਾ ਰਿਹਾ ਹੋਵੇ, ਗਿਰਜਾ ਘਰ ਵਿੱਚ ਜਾ ਰਿਹਾ ਹੋਵੇ ਜਾਂ ਕਿਸੇ ਵੀ ਧਾਰਮਿਕ ਸਥਲ ਤੇ ਜਾ ਕੇ ਭਾਵੇਂ ਉਹ ਆਪਣਾ ਨੱਕ ਰਗੜ ਲਵੇ, ਭਗਵਾਨ, ਅੱਲਾ, ਵਾਹਿਗੁਰੂ, ਰਾਮ ਬਿਲਕੁਲ ਖੁਸ਼ ਨਹੀਂ ਹੋਣਗੇ ਜੇ ਉਹ ਗਰੀਬਾਂ ਦੇ ਨਿਹੱਕ ਤੇ ਮਜ਼ਦੂਰੀ ਦਾ ਪੈਸਾ ਖਾ ਕੇ ਆਪਣੇ ਆਪ ਨੂੰ ਗੁਰੂ ਘਰ ਦਾ, ਗਿਰਜਾ ਘਰ ਦਾ, ਚਰਚ ਦਾ ਸੇਵਕ ਮੰਨਦਾ ਹੈ ਤੇ ਇਹ ਉਹਦੇ ਵਾਸਤੇ ਬਹੁਤ ਵੱਡਾ ਗੁਰੂ ਦੇ ਘਰ ਦੇ ਮਰਿਆਦਾ ਦੇ ਮੁਤਾਬਕ ਘਿਨਾਉਣਾ ਜੁਰਮ ਹੈ। ਸੋ ਮੈਂ ਬੇਨਤੀ, ਅਰਦਾਸ, ਨਿਮਾਣਾ ਜਿਹਾ ਬੰਦਾ ਇੱਕ ਬੇਨਤੀ ਕਰਦਾ ਕਿ ਗਰੀਬਾਂ ਮਜ਼ਦੂਰਾਂ ਦੇ ਹੱਕ ਨਾ ਖਾਧੇ ਜਾਣ, ਨਾ ਖਾਧੇ ਜਾਣ ਉਹਨਾਂ ਦੇ ਉਹ ਪੈਸੇ ਜਿਹੜੇ ਉਹ ਗਰਮੀ ਦੇ ਵਿੱਚ ਅੱਤ ਦਾ ਪਸੀਨਾ ਬਹਾ ਕੇ ਮਿਹਨਤ ਮਜ਼ਦੂਰੀ ਕਰਕੇ 322 ਰੁਪਈਆਂ ਦੇ ਵਿੱਚ ਆਪਣਾ ਗੁਜ਼ਾਰਾ ਕਰਦੇ ਨੇ। ਸੋ ਉਹਨਾਂ ਧਨਾਢ ਲੋਕਾਂ ਨੂੰ ਮੈਂ ਬੇਨਤੀ ਕਰਾਂਗਾ ਕਿ ਉਹ ਇਹਨਾਂ ਦੇ ਨਾਲ ਦੁਰਵਿਵਹਾਰ ਨਾ ਕਰੋ। ਮਾਨਸ ਕੀ ਜਾਤ ਸਭ ਏਕੋ ਪਹਿਚਾਨਬੋ ਦੀ ਗੱਲ ਕਰਦਿਆਂ ਹੋਇਆਂ ਆਪਣਾ ਜਿਹੜਾ ਜੀਵਨ ਹੈ, ਬੜੇ ਸੁਚੱਜੇ ਢੰਗ ਨਾਲ ਜੀਓ, ਖੁਸ਼ਹਾਲ ਜੀਓ ਤੇ ਸਾਰਿਆਂ ਦਾ ਆਦਰ ਸਤਿਕਾਰ ਕਰੋ। ਸੋ ਮੈਂ ਪੰਜਾਬ ਸਰਕਾਰ ਨੂੰ ਬੇਨਤੀ ਕਰਾਂਗਾ ਕਿ ਜਿਨ੍ਹਾਂ ਮੁੱਦਿਆਂ ਤੇ ਆਪਾਂ ਗੱਲਬਾਤ ਕੀਤੀ ਹੈ, ਇਹਨਾਂ ਦੇ ਰਿਸਪੌਂਸੀਬਲ ਰੈਪ ਨੂੰ ਇਹਦੇ ਉੱਤੇ ਤਹਿਕੀਕਾਤ ਤਫਸੀਲ ਕਰਨ ਦੇ ਹੁਕਮ ਦੇਣ, ਤਾਂ ਕਿ ਗਰੀਬ ਪਰਿਵਾਰਾਂ ਨਾਲ ਹੋ ਰਹੇ ਧੱਕੇ ਦਾ ਸਹੀ ਤਰੀਕੇ ਨਾਲ ਫੈਸਲਾ ਹੋ ਸਕੇ। ਸੋ ਇੰਨੀਆਂ ਬੇਨਤੀਆਂ ਪ੍ਰਵਾਨ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ, ਜੈ ਸਮਾਜਵਾਦ, ਹਰ ਹਰ ਵਾਲਮੀਕੀ, ਜੈ ਵਾਲਮੀਕੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।